ਨਗਰ ਕੌਂਸਲ ਤਲਵਾੜਾ ਦੇ ਪ੍ਰਧਾਨ ਦੀ ਚੋਣ ਨੂੰ ਲੈ ਇੱਕ ਵੱਡੀ ਬੁਝਾਰਤ ਬਣੀ ਹੋਈ ਸੀ, ਕਿਉਂਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਛੇ ਛੇ ਜੇਤੂ ਉਮੀਦਵਾਰਾਂ ਨਾਲ ਬਰਾਬਰੀ ਤੇ ਸਨ, ਪਰ ਇੱਕ ਵਿਧਾਇਕ ਦੀ ਵੋਟ ਵੋਟ ਨਾਲ ਆਮ ਆਦਮੀ ਪਾਰਟੀ ਦਾ ਪੱਲੜਾ ਭਾਰੀ ਦਿਖਾਈ ਦੇ ਰਿਹਾ ਸੀ, ਪਰ ਇੱਕੋ ਇੱਕ ਭਾਰਤੀ ਜਨਤਾ ਪਾਰਟੀ ਦੇ ਜਿੱਤੇ ਉਮੀਦਵਾਰ ਦੀ ਵੋਟ ਨਾਲ ਦੋਨੋਂ ਪਾਸੇ ਬਰਾਬਰ ਦੀ ਟੱਕਰ ਦਿਖਾਈ ਦੇ ਰਹੀ ਸੀ, ਪਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਵੱਲੋਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤਣ ਕਾਰਨ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣ ਗਿਆ। ਇਹ ਪ੍ਰਧਾਨਗੀ ਕੌਂਸਲਰ ਆਸ਼ੂ ਅਰੋੜਾ ਦੇ ਹੱਥ ਲੱਗੀ ਅਤੇ ਆਸ਼ੂ ਅਰੋੜਾ ਦੇ ਪ੍ਰਧਾਨ ਬਣਨ ਨਾਲ ਜਿੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ।
ਦਾ ਸਮਾਂ ਤਲਵਾੜਾ ਸ਼ਹਿਰ ਵਾਸੀਆਂ ਲਈ, ਤਲਵਾੜਾ ਸ਼ਹਿਰ ਵਾਸੀਆਂ ਦੀ ਜਿਹੜੀ ਟੀਮ ਆ, ਉਹਨਾਂ ਦੇ ਵਾਸਤੇ ਅੱਜ ਨਗਰ ਕੌਂਸਲ ਦੇ ਪ੍ਰਧਾਨ ਦੀ ਔਰ ਮੀਤ ਪ੍ਰਧਾਨ ਦੀ ਚੋਣ ਜਿਹੜੀ ਹੋ- ਹੋਣੀ ਸੀਗੀ ਔਰ ਉਹਦੇ ਵਿੱਚ ਅੱਜ ਆਮ ਆਦਮੀ ਪਾਰਟੀ ਦਾ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਇਹ ਸਮੂਹ ਕੌਂਸਲਰਾਂ ਨੇ ਆਪਣੀ ਵੋਟ ਦੇ ਜ਼ਰੀਏ ਚੁਣਿਆ। ਔਰ ਮੈਂ ਧੰਨਵਾਦ ਕਰਦਾ ਇਹ ਆਪਣੇ ਆਮ ਆਦਮੀ ਪਾਰਟੀ ਦੇ ਕੌਂਸਲਰ ਸਾਹਿਬਾਨ ਦਾ ਔਰ ਸਾਡੇ ਬੀਜੇਪੀ ਦੇ ਕੌਂਸਲਰ ਸਾਹਿਬਾਨ ਦਾ ਵੀ, ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਸਮਰਥਨ ਦਿੱਤਾ ਹੈ। ਔਰ ਇਹ ਸਰਬਸੰਮਤੀ ਦੇ ਨਾਲ ਮੀਤ ਪ੍ਰਧਾਨ ਦੀ ਚੋਣ ਹੋਈ ਹੈ ਔਰ ਪ੍ਰਧਾਨ ਦੀ ਚੋਣ ਦੇ ਵਿੱਚ ਜਿਹੜੀਆਂ ਅੱਠ ਵੋਟਾਂ ਨੇ, ਉਹ ਸਾਡੇ ਪ੍ਰਧਾਨ ਜੀ ਹਰਸ਼ ਕੁਮਾਰ ਆਸ਼ੂ ਅਰੋੜਾ ਜੀ ਨੂੰ ਮਿਲੀਆਂ ਨੇ ਔਰ ਸਰਬਸੰਮਤੀ ਦੇ ਨਾਲ ਅੰਕੂ ਸੂਦ ਨੂੰ ਜਿਹੜਾ ਇਹ ਮੀਤ ਪ੍ਰਧਾਨ ਸਮੂਹ ਕੌਂਸਲਰਾਂ ਵੱਲੋਂ ਜਿਹੜਾ ਚੁਣਿਆ ਗਿਆ ਆ। ਔਰ ਮੈਂ ਤਲਵਾੜਾ ਸ਼ਹਿਰ ਵਾਸੀਆਂ ਦਾ ਜਿੱਥੇ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਆਮ ਘਰਾਂ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਇਸ ਵਾਰ ਮੌਕਾ ਦਿੱਤਾ ਸੀਗਾ ਨਗਰ ਕੌਂਸਲ ਦੀ ਚੋਣ ਲੜਨ ਦਾ, ਸ਼ਹਿਰ ਦੀ ਸੇਵਾ ਕਰਨ ਦਾ। ਔਰ ਅਸੀਂ ਯਕੀਨ ਦਿਵਾਉਂਦੇ ਆ ਸ਼ਹਿਰ ਵਾਸੀਆਂ ਨੂੰ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਕੰਮ ਕੀਤੇ ਨੇ ਸ਼ਹਿਰ ਵਾਸਤੇ ਔਰ ਆ ਜਿਹੜਾ ਸਮਾਂ ਤੁਸੀਂ ਸਾਨੂੰ ਦਿੱਤਾ ਆ, ਇਹਦੇ ਵਿੱਚ ਵੀ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਸੋਚਿਆ ਜਾਊਗਾ, ਸ਼ਹਿਰ ਦੀ ਤਰੱਕੀ ਕਰਾਵਾਂਗੇ। ਜਿਹੜੇ ਕੰਮ ਪਿਛਲੀਆਂ ਸਰਕਾਰਾਂ ਲੰਬੇ ਸਮੇਂ ਤੋਂ ਨਹੀਂ ਕਰ ਸਕੇ, ਉਹ ਅਸੀਂ ਸ਼ਹਿਰ ਦੀ ਤਰੱਕੀ ਵਾਸਤੇ ਕਰਾਂਗੇ। ਸਾਡਾ ਮੋਟਿਵ ਵੀ ਇਹ ਸੀਗਾ, ਜਦੋਂ ਅਸੀਂ ਚੋਣ ਲੜਦੇ ਸੀਗੇ ਉਦੋਂ ਵੀ ਅਸੀਂ ਇੱਕੋ ਹੀ ਏਜੰਡਾ ਲੈ ਕੇ ਲੋਕਾਂ ਦੇ ਵਿੱਚ ਗਏ ਹਾਂ ਕਿ ਇਸ ਵਾਰ ਜਿਹੜੀ ਵੋਟ ਹੈ, ਇਹ ਡਿਵੈਲਪਮੈਂਟ ਨੂੰ ਪੈਣੀ ਚਾਹੀਦੀ ਹੈ ਔਰ ਲੋਕਾਂ ਨੇ ਸਾਨੂੰ ਸਾਥ ਦਿੱਤਾ ਹੈ। ਮੈਂ ਤਲਵਾੜਾ ਸ਼ਹਿਰ ਵਾਸੀਆਂ ਦਾ ਔਰ ਆਮ ਆਦਮੀ ਪਾਰਟੀ ਦੇ ਸਾਰੇ ਹੀ ਕੌਂਸਲਰ, ਸਾਡੇ ਸੀਨੀਅਰ ਕੌਂਸਲਰ ਸ਼ਿੰਦਾ ਜੀ, ਸਾਡੇ ਸੈਕੰਡ ਟਾਈਮ ਬਣੇ ਕੌਂਸਲਰ ਕਲਾਵਤੀ ਜੀ, ਸਾਡੇ ਇਹ ਪਹਿਲੀ ਵਾਰ ਕੌਂਸਲਰ ਬਣੇ ਪ੍ਰਿੰਸ ਗਿੱਲ ਜੀ, ਆਮ ਆਦਮੀ ਪਾਰਟੀ ਦੇ ਪੁਰਾਣੇ ਆਗੂ ਸੀਗੇ, ਸਾਡੇ ਇਹ ਪੁਰਾਣੇ ਅ, ਜਿਹੜੇ ਸਾਥੀ ਨੇ ਪ੍ਰਦੀਪ ਸ਼ਰਫੀ ਜੀ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਦਾ, ਜਿਨ੍ਹਾਂ ਦੇ ਅਹ, ਸਹਿਯੋਗ ਸੇ ਹੀ ਜਿਹੜਾ ਅੱਜ ਮੈਨੂੰ ਨਿਰਵਿਰੋਧ ਸਰਬਸੰਮਤੀ ਨਾਲ ਮੀਤ ਪ੍ਰਧਾਨ ਚੁਣਿਆ ਗਿਆ। ਨਾਲ ਹੀ ਆਮ ਆਦਮੀ ਪਾਰਟੀ ਸਮੁੱਚੀ ਲੀਡਰਸ਼ਿਪ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਨੂੰ ਇਸ ਯੋਗ ਸਮਝਿਆ। ਬਹੁਤ।
ਤੇ ਆਪਣੇ ਹਲਕੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਜੀ ਦਾ ਔਰ ਆਪਣੇ ਐਮਸੀ ਸਾਹਿਬਾਨ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਇਸ ਤੋਂ ਵੱਧ ਮੇਰੇ ਤੋਂ ਕੋਈ ਲਫ਼ਜ਼ ਨਹੀਂ ਹੈ। ਧੰਨਵਾਦ।